ਅੱਜ ਪਹੁੰਚ ਗਏ ਜੀ ਆਪਾਂ ਮੇਲੇ ਤੇ, ਤੇ ਅੱਜ ਤੁਹਾਨੂੰ ਮੱਝਾਂ ਦਿਖਾ ਰਹੇ ਹਾਂ ਜਿਹੜੀਆਂ ਚਵਾਈ ਵਾਸਤੇ ਲਾਈਆਂ ਹੋਈਆਂ ਨੇ ਬਾਈਆਂ ਨੇ, ਤੇ ਇੱਕ ਦੋ ਦਿਨਾਂ ਨੂੰ ਇਹਨਾਂ ਦਾ ਰਿਜ਼ਲਟ ਆ ਜੂਗਾ। ਦੇਖ ਸਕਦੇ ਹੋ ਤੁਹਾਨੂੰ ਵੀ ਕਿੰਨੀ ਚਵਾਈ ਤੇ ਕਿੰਨਾ ਦੁੱਧ ਕੱਢੂਗੀ। ਤੇ ਪਹਿਲੀ ਮੱਝ ਬੈਠੀ ਹੈ ਜੀ ਨੀਲੀ ਰਾਵੀ ਦੀ, ਤੇ ਬਾਈ ਹੋਰੀ ਲੈ ਕੇ ਪਹੁੰਚੇ ਨੇਗੇ, ਤੇ ਬਾਈ ਹੋਰਾਂ ਤੋਂ ਪੁੱਛਦੇ ਆ ਬਾਈ ਕਿੱਥੋਂ ਪਹੁੰਚੇ ਨੇ। ਬਾਈ ਜੀ ਕਿੱਥੋਂ ਆਓਗੇ ਬਾਈ?
ਪਿੰਡ ਡੋਗ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ, ਇਹ ਆਪਣੀ ਆ ਮੱਝ?
ਇਹ ਨਹੀਂ, ਇਹ ਉਹਨਾਂ ਦੀ ਆ ਜੀ, ਆਪਣੀ ਤਾਂ ਦੋ ਦੰਦ ਬੈਠੀ ਹੈ।
ਆਪਣੀ ਇੱਧਰ ਦੋ ਦੰਦ ਆ ਗਈ।
ਹਾਂਜੀ ਹਾਂਜੀ।
ਠੀਕ ਹੈ, ਇਹ ਮੱਝ ਬਾਈਆਂ ਦੀ ਮਤਲਬ ਕਿ ਉਧਰਲੇ ਪਾਸੇ, ਤੇ ਇਹ ਦੋ ਦੰਦ ਬੈਠੀ ਆ, ਬਾਈ ਹੋਰੀ ਲੈ ਕੇ ਆਏ ਨੇਗੇ। ਤੇ ਉਦੋਂ ਬਾਅਦ ਆਪਾਂ ਇੱਕ ਨੀਲੀ ਰਾਵੀ ਦੀ ਉਹ ਖੜੀ ਆ, ਤੁਹਾਨੂੰ ਦਿਖਾਉਣੇ ਆ, ਬਾਈਆਂ ਨਾਲ ਗੱਲਬਾਤ ਵੀ ਕਰਾਉਣੇ ਹੈਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿਹੜਾ ਪਿੰਡ ਆ ਆਪਣਾ ਤੇ ਕਿਹੜੀ ਮੱਝ ਲੈ ਕੇ ਪਹੁੰਚੇ ਹੋਗੇ?
ਆਪਣਾ ਪਿੰਡ ਹੈਗਾ ਜੀ ਘਾਸੀਵਾਲ।
ਠੀਕ ਹੈ,
ਮੱਝ ਆਪਾਂ ਨੀਲੀ ਰਾਵੀ ਲੈ ਕੇ ਪਹੁੰਚੇ।
ਠੀਕ ਹੈ। ਦੁੱਧ ਚਵਾਈ ਦੇ ਵਿੱਚ ਹੈਗਾ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਪਹੁੰਚੇ ਨੂੰ ਬਾਈ?
ਆਪਾਂ ਵੀਰੇ ਅਠਾਰਾਂ ਤਰੀਕ ਨੂੰ ਰਾਤ ਨੂੰ ਆ ਗਏ ਸੀਗੇ।
ਠੀਕ ਹੈ, ਤੇ ਇਹਦਾ ਫਾਈਨਲ ਮੁਕਾਬਲਾ ਜਿਹੜਾ ਕਦੋਂ ਹੋਣਾ ਹੈਗਾ?
ਚੌਵੀ ਨੂੰ ਸਵੇਰ ਦਾ ਫਾਈਨਲ।
ਠੀਕ ਹੈ, ਤੇ ਮੱਝਾਂ ਠੀਕ ਆ ਉਰੇ ਪ੍ਰੋਪਰ?
ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ, ਠੀਕ ਆ ਬਾਈ ਜੀ। ਦੇਖ ਲਓ ਬਾਈ ਉਹਨਾਂ ਕੋਲੋਂ ਨੀਲੀ ਰਾਵੀ ਲੈ ਕੇ ਪਹੁੰਚੇ ਆ, ਸਾਹਮਣੇ ਦੇਖ ਸਕਦੇ ਤੁਸੀਂ ਆ ਉਹਦਾ ਮਤਲਬ ਕਿ ਕੱਟੀ ਆ ਗਈ ਸਾਹਮਣੇ। ਤੇ ਬਾਕੀ ਹੋਰ ਗੱਲਬਾਤ ਕਰਾਉਣੇ ਹੈਗੇ। ਮੱਝਾਂ ਦੋ ਦੰਦ ਵੀ ਪਹੁੰਚੀਆਂ ਨੇ ਤੇ ਵੱਡੀਆਂ ਮੱਝਾਂ ਵੀ ਪਹੁੰਚੀਆਂ ਨੇ। ਆਹ ਦੇਖ ਲਓ ਇੱਧਰ ਮੱਝਾਂ ਸਾਰੀਆਂ ਖੜੀਆਂ ਨੇਗੀਆਂ, ਤੇ ਇੱਧਰ ਉਹਨਾਂ ਦੀਆਂ ਕੱਟੀਆਂ ਖੜੀਆਂ। ਦੇਖੋ ਮੱਝਾਂ ਦੁੱਧ ਚਵਾਈ ਦੀਆਂ ਸਾਰੀਆਂ ਨੇ ਇਹ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਉਣੇ ਆ, ਇੱਥੇ ਬੈਠੇ ਨੇ ਤੋਂ ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਆ ਆਪਣਾ ਤੇ ਕਿੱਥੇ ਪਹੁੰਚੇ ਤੇ ਕਿਹੜੀ ਮੱਝ ਲੈ ਕੇ ਪਹੁੰਚੇ ਹੋਗੇ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ ਤੇ ਆਹ ਦੋ ਦੰਦ ਝੋਟੀ ਲੈ ਕੇ ਆਏ ਆਪਾਂ ਮੁਰ੍ਹਾ ਨਸਲ ਦੇ ਵਿੱਚ।
ਠੀਕ ਹੈ, ਠੀਕ ਹੈ। ਤੇ ਕਿੱਦੇ ਪਹੁੰਚੇ ਸੀ ਬਾਈ?
ਆਪਾਂ ਅਠਾਰਾਂ ਤਰੀਕ ਨੂੰ ਆ ਗਏ ਸੀਗੇ ਜੀ।
ਕਿਵੇਂ ਲੱਗਦਾ ਮੇਲੇ ਦਾ ਮਾਹੌਲ?
ਮੇਲੇ ਦਾ ਮਾਹੌਲ ਵਧੀਆ ਹੈਗਾ ਬਈ।
ਵਧੀਆ ਬਾਈ, ਵਧੀਆ ਪ੍ਰਬੰਧ ਆ।
ਹਾਂ ਵਧੀਆ, ਪ੍ਰਬੰਧ ਪ੍ਰਬੰਧ ਵੀ ਵਧੀਆ ਹੈਗੇ। ਹਾਂਜੀ।
ਠੀਕ ਆ ਬਾਈ, ਤੇ ਆਜੋ ਹੋਰ ਬਾਈਆਂ ਨਾਲ ਗੱਲਬਾਤ ਕਰਦੇ ਆਂਗੇ। ਤਿਆਰੀ ਵਿਆਰੀ ਕਰੀ ਜਾਂਦੇ ਨੇ ਸਾਰੇ, ਦੇਖ ਸਕਦੇ ਹੋ ਤੁਸੀਂ। ਕੋਈ ਮੱਝਾਂ ਨੂੰ ਕੁਛ ਹਨਾ ਖਾਣ ਪੀਣ ਨੂੰ ਦੇਈ ਜਾਂਦਾ ਹੈਗਾ ਤੇ ਕੋਈ ਸਾਫ ਸਫਾਈ ਦਾ ਕੰਮ ਚੱਲੀ ਜਾਂਦਾ ਹੈਗਾ। ਦੇਖ ਸਕਦੇ ਹੋ ਬਾਈ ਹੋਰੀ ਬਣਾ ਰਹੇ ਨੇ ਕੁਛ, ਇਹ ਵੀ ਆਪਾਂ ਤੁਹਾਨੂੰ ਗੱਲਬਾਤ ਕਰਾਵਾਂਗੇ ਕੀ ਖੁਰਾਕ ਦੇਣਗੇ, ਉਹ ਆਪਾਂ ਗੱਲਬਾਤ ਕਰਾਵਾਂਗੇ। ਤੇ ਇੱਧਰ ਆਜੋ ਗੱਲਬਾਤ ਕਰਾਉਣੇ ਆ, ਬਾਈ ਹੋਰੀ ਇੱਧਰ ਵੀ ਬਣਾ ਰਹੇ ਨੇ ਕੁਛ, ਤੇ ਦੇਖ ਸਕਦੇ ਆ, ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿੱਥੋਂ ਪਹੁੰਚੇ ਹੋਗੇ?
ਪਿੰਡ ਆਪਣਾ ਨੰਗਲ ਕਲਾਂ ਜੀ, ਜ਼ਿਲ੍ਹਾ ਮਾਨਸਾ।
ਠੀਕ ਹੈ, ਤੇ ਕਿਹੜੀ ਮੱਝ ਲੈ ਕੇ ਪਹੁੰਚੇ ਹੋਗੇ?
ਆ ਦੋ ਮੱਝਾਂ ਨੇ ਜੀ ਆਪਣੀਆਂ, ਇੱਕ ਵੱਡੀਆਂ ਮੱਝਾਂ ਜੀ, ਉਹ ਦੋ ਦੰਦ ਝੋਟੀ ਹੈ ਜੀ।
ਠੀਕ ਹੈ, ਤੇ ਆਜੋ ਕਰਾਉਣੇ ਆ ਬਾਈ ਨਾਲ ਹੋਰ ਗੱਲਬਾਤ। ਤੇ ਕਿਹੜੀਆਂ ਕਿਹੜੀਆਂ ਨੇ ਬਾਈ ਇੱਕ ਵਾਰ ਦੁਬਾਰਾ?
ਇੱਕ ਆਹ ਝੋਟੀ ਹੈ ਬਾਈ, ਇੱਕ ਆਹ ਮੱਝ ਹੈ ਵੱਡੀ,
ਠੀਕ ਹੈ, ਇੱਕ ਦੋ ਦੰਦ ਚ ਤੇ ਇੱਕ ਵੱਡੀ ਚ।
ਇਹ ਇੱਕ ਵੱਡੀ ਹੈ ਚ। ਹੂੰ
ਤੇ ਕੀ ਬਣਾ ਰਹੇ ਹੋ ਖਾਣ ਪੀਣ ਵਾਸਤੇ ਬਾਈ ਇਹਨਾਂ ਵਾਸਤੇ ਫਿਰ?
ਬਾਹੀ ਬਾਈ ਬੜੇ ਮੈਂ ਦੀ ਖਲ ਛਿਲਕਾ ਚੋਕਰ ਹੀ ਪਾਉਣੇ।
ਠੀਕ ਹੈ, ਇਹੀ ਬਣਾ ਰਹੇ। ਤੇ ਬਾਈ ਹੋਰੀ ਇਹਨਾਂ ਦਾ ਕਰੀ ਜਾਂਦੇ ਆ, ਦੇਖੋ ਖਾਣ ਪੀਣ ਦਾ ਪ੍ਰਬੰਧ।
ਹਾਂ ਹਾਂ, ਇਹੀ ਬਣਾ।
ਹੋਰ ਬਾਈ ਮੇਲੇ 'ਚ ਕਿਵੇਂ ਲੱਗਦਾ ਹੈਗਾ?
ਵਧੀਆ ਬਾਈ।
ਵਧੀਆ ਪ੍ਰਬੰਧ ਪ੍ਰਬੰਧ ਵਧੀਆ ਹੈਗਾ?
ਹਾਂ, ਪ੍ਰਬੰਧ ਓਕੇ ਆ ਬਾਈ, ਰੋਟੀ ਪਾਣੀ ਦਾ ਵਧੀਆ ਸਿਸਟਮ ਹੈ।
ਓਕੇ ਹੈਗਾ, ਓਕੇ ਸਿਸਟਮ ਹੈ।
ਓ ਅਸੀਂ ਬਾਈ ਅਠਾਰਾਂ ਤਰੀਕ ਨੂੰ ਆਏ ਸੀ ਸ਼ਾਮ ਨੂੰ।
ਕਿੱਦੇ ਪਹੁੰਚੇ ਸੀਗੇ? ਠੀਕ ਹੈ, ਤੇ ਦੇਖ ਸਕਦੇ ਹੋ ਦੋਸਤੋ ਇਹਨਾਂ ਦੀਆਂ ਮਿਹਨਤਾਂ ਨੇ, ਇਹ ਚੰਗੇ ਡੰਗਰ ਪਸ਼ੂ ਸਾਂਭੇ ਹੋਏ ਨੇ। ਦੇਖ ਸਕਦੇ ਹੋ ਮੇਲਿਆਂ 'ਚ ਦੇਖ ਲੈ ਕੇ ਆਏ ਨੇ ਬਾਈ ਹੋਰੀ। ਇੱਕ ਆਹ ਲੈ ਕੇ ਪਹੁੰਚੇ ਤੇ ਇੱਕ ਇਹ ਬਾਈ ਹੋਰੀ, ਦੋਏ ਬਾਕੀ ਮੱਝਾਂ ਲੈ ਕੇ ਪਹੁੰਚੇ ਨੇਗੇ।
ਤੇ ਪਸ਼ੂ ਪਾਲਕ ਵੀਰ ਨੇ ਆਪਦੀ ਕਰ ਰਹੇ ਨੇਗੇ, ਖਾਣ ਪੀਣ ਨੂੰ ਦੇ ਰਹੇ ਨੇਗੇ। ਤੇ ਬਾਕੀ ਸਾਰੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ ਦੋਸਤੋ। ਤੇ ਆਹ ਬੈਠੀਆਂ ਨੇ ਮੱਝਾਂ, ਕਿਸੇ ਨੇ ਦੇਖੋ ਜੀ ਪੰਦਰਾਂ ਲੀਟਰ ਦੇਣਾ, ਕਿਸੇ ਨੇ ਵੀਹ ਲੀਟਰ ਦੇਣਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਪਤਾ ਲੱਗ ਜੂਗਾ। ਤੇ ਮੱਝਾਂ ਦੇ ਸਿੰਗਾਂ ਨੂੰ ਬੰਨ੍ਹ ਰੱਖਿਆ ਪਾਲੇ ਦੇ ਕਰਕੇ ਲਾ ਲਓ ਹਨਾ, ਠੰਡ ਕਰਕੇ ਲਾ ਲਓ ਦੋਸਤੋ। ਇੱਧਰ ਵੀ ਮੱਝਾਂ ਖੜੀਆਂ ਨੇ, ਉਹ ਖੜੀ ਇੱਕ ਨੀਲੀ ਰਾਵੀ ਦੀ, ਉੱਧਰ ਮੱਝ ਖੜੀ ਆ, ਦੇਖ ਸਕਦੇ ਹੋ ਦੋਸਤੋ। ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੁਹਾਡੀ। ਤੇ ਆਜੋ ਤੁਹਾਨੂੰ ਬਾਈਆਂ ਨਾਲ ਗੱਲਬਾਤ ਕਰਾਉਣੇ ਵੀ ਉਹ ਬਾਈ ਹੋਰੀ ਕੀ ਕਰੀ ਜਾਂਦੇ ਆ, ਦੇਖ ਸਕਦੇ ਹੋ ਦੇਖਭਾਲ ਕਰੀ ਜਾਂਦੇ ਆ। ਦੇਖੋ ਠੰਡ ਤੋਂ ਬਹੁਤ ਗੌਰ ਰੱਖਣੀ ਪੈਂਦੀ ਹੈਗੀ। ਤੇ ਦੋਸਤੋ ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੇ ਸਾਰਾ ਮੇਲਾ ਤੁਹਾਨੂੰ ਲਾਈਵ ਵੀ ਦਿਖਾਵਾਂਗੇ ਤੇ ਵੀਡੀਓ ਦੇ ਰੂਪ ਦੇ ਵਿੱਚ ਵੀ ਦਿਖਾਵਾਂਗੇ। ਬਾਈ ਹੋਰੀ ਇੱਧਰ ਲੱਗ ਰਹੇ ਨੇ ਸਾਂਭ ਸੰਭਾਲ ਕਰਨ। ਆਜੋ ਗੱਲਬਾਤ ਕਰਾਉਣੇ ਆ ਬਾਈ ਹੋਰਾਂ ਨਾਲ। ਆਜੋ ਇੱਕ ਬਾਈ ਨਾਲ ਗੱਲਬਾਤ ਵੀ ਕਰਾਉਣੇ ਆ, ਪਹਿਲਾਂ ਵੀ ਆਪਾਂ ਗੱਲਬਾਤ ਕੀਤੀ ਸੀ। ਬਾਈ ਹੋਰੀ ਮੱਝ ਵਾਸਤੇ ਆਪਣੇ ਵਾਸਤੇ ਤਿਆਰ ਕਰੀ ਜਾਂਦੇ ਨੇ, ਆਹ ਦੇਖ ਸਕਦੇ ਹੋ। ਤੇ ਬਾਈ ਹੋਰੇ ਨਾਲ ਆਪਣਾ ਮਤਲਬ ਕਿ ਬੇਟੇ ਨੂੰ ਰੱਖਿਆ ਹੋਇਆ ਹੈਗਾ। ਆਜੋ ਗੱਲਬਾਤ ਕਰਦੇ ਆ ਤੇ ਬਾਈ ਹੋਰਾਂ ਨੂੰ ਪਾਈ ਲੈਣ ਦਿਓ। ਤੇ ਕੀ ਨਾਮ ਆ ਆਪਣਾ?
ਅੰਮ੍ਰਿਤਪਾਲ ਸਿੰਘ ਜੀ।
ਠੀਕ ਹੈ। ਤੇ ਮੱਝ ਫਿਰ ਆਪ ਹੀ ਸਾਂਭਦੇ ਹੋਗੇ ਘਰੇ?
ਹਾਂਜੀ।
ਠੀਕ ਹੈ। ਹੁਣ ਕੀ ਬਣਾ ਰਹੇ ਹੋਗੇ ਫਿਰ?
ਲੇਟੀ ਬਣਾ ਰਹੇ ਹਾਂ ਜੀ।
ਲੇਟੀ 'ਚ ਕੀ ਕੁਛ ਪਾਉਂਦੇ ਹੋਗੇ ਹੁਣ?
ਇੱਕ ਤਾਂ ਮੱਕੀ ਹੈ ਜੀ, ਕਣਕ ਤੇ ਛੋਲੇ ਹੈ ਜੀ।
ਠੀਕ ਹੈ, ਠੀਕ ਹੈ। ਤੇ ਸ਼ੌਂਕ ਆ ਫਿਰ ਮੱਝਾਂ ਸਾਂਭਣ ਦਾ?
ਹਾਂਜੀ।
ਸਕੂਲ ਸਕਾਲ ਵੀ ਜਾਂਦੇ ਹੋ ਤੇ ਨਾਲ ਨਾਲ ਮੱਝਾਂ ਦਾ ਵੀ ਕੰਮ ਕਰਦੇ ਹੋ।
ਹਾਂਜੀ।
ਤੇ ਦੋਸਤੋ ਦੇਖ ਸਕਦੇ ਹੋਗੇ ਹਨਾ, ਬਾਈ ਹੋਰਾਂ ਨੇ ਆਪਦਾ ਬੇਟਾ ਨਾਲ ਰੱਖਿਆ ਹੋਇਆ ਹੈਗਾ ਹਨਾ। ਆਹ ਉਮਰੇ ਦੇਖ ਲਓ ਮੱਝਾਂ ਸਾਂਭਣ ਦਾ ਸ਼ੌਂਕ ਹੈਗਾ। ਜੇ ਆਪਾਂ ਕਹੀਏ ਕੋਈ ਕੰਮ ਇਹ ਨਹੀਂ ਹੁੰਦਾ ਵੀ ਆਪਣੇ ਬਾਹਰ ਜਾ ਕੇ ਕਰਨਾ ਜਾਂ ਇਹ ਕਰਨਾ ਗਾ, ਆਪਣਾ ਇਹ ਪਿਤਾ ਪੁਰਖੀ ਕੰਮ ਨੇਗੇ, ਪਿਤਾ ਪੁਰਖੀ ਪੁਰਾਣੇ ਸਮਿਆਂ ਤੋਂ ਆਪਣੇ ਇਹ ਜਿਹੜੇ ਕੰਮ ਨੇ ਉਹ ਸਾਹਮਣੇ ਜ਼ਰੂਰੀ ਨੇ ਆਪਣੇ। ਦੇਖ ਸਕਦੇ ਹੋਗੇ ਮੁੰਡਾ ਨਾਲ ਰੱਖਿਆ ਹੋਇਆ ਹੈਗਾ, ਦੇਖ ਲਓ ਮੱਝ ਲੈ ਕੇ ਪਹੁੰਚੇ ਨੇ ਬਾਈ ਹੋਰੀ। ਦੋ ਦੰਦ ਦਾ ਤੁਹਾਨੂੰ ਮੈਂ ਮੱਝ ਦਿਖਾ ਦਾਂ, ਦੇਖ ਲਓ। ਤੇ ਕਰਿਓ ਵੀਡੀਓ ਸ਼ੇਅਰ। ਦੇਖਦੇ ਆ, ਮਿਲਦੇ ਆ ਬਾਈ ਹੋਰੀ ਫਿਰ। ਹਾਂ ਵਾ ਠੀਕ ਹੈ, ਠੀਕ ਹੈ ਜੀ।